ਹੋਣ ਜਾ ਰਿਹਾ, ਕੀ ਪ੍ਰਕਿਰਿਆ ਰਹਿੰਦੀ ਹੈ ਜੀ?
ਦੇਖੋ, ਹਰ 5 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪ੍ਰਧਾਨ ਤੇ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੀ ਚੋਣ ਹੁੰਦੀ ਹੈ, ਸਾਰੀ ਜਥੇਬੰਦੀ ਦੁਬਾਰਾ। ਉਹਦੇ ਵਾਸਤੇ ਪਹਿਲਾਂ ਤਾਂ ਮੈਂਬਰਸ਼ਿਪ ਡਰਾਈਵ ਹੁੰਦਾ, ਭਰਤੀ ਹੁੰਦੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ, ਦੂਜੇ ਸੂਬਿਆਂ ਦੇ ਵਿੱਚ ਵੀ। ਫਿਰ ਜਿਹੜਾ 100 ਮੈਂਬਰ ਭਰਤੀ ਕਰਦਾ, ਉਹ ਸਰਕਲ ਦਾ ਡੈਲੀਗੇਟ ਬਣ ਜਾਂਦਾ, ਔਰ ਜਿਹੜਾ 25 ਸਰਕਲ ਦੇ ਡੈਲੀਗੇਟ ਭਰਤੀ ਕਰਦਾ, ਉਹ ਜ਼ਿਲ੍ਹੇ ਦਾ ਡੈਲੀਗੇਟ ਬਣ ਜਾਂਦਾ। ਔਰ ਸਾਰੇ ਜ਼ਿਲ੍ਹਿਆਂ ਦਾ ਤੇ ਵੱਖ-ਵੱਖ ਸਟੇਟਾਂ ਦਾ ਸਾਡਾ ਕੋਟਾ ਫਿਕਸ ਹੁੰਦਾ, ਉੱਥੋਂ ਸੂਬੇ ਦੇ ਡੈਲੀਗੇਟ ਚੁਣ ਕੇ ਆਉਂਦੇ। ਔਰ ਸਾਰੇ ਜਿਹੜੇ ਸੂਬੇ ਦੇ ਚੁਣੇ ਹੋਏ ਡੈਲੀਗੇਟ ਹੈ, 525 ਦੇ ਆਸ-ਪਾਸ ਸਾਰੇ ਕੰਬਾਈਨ ਕਰਕੇ ਬਣਦੇ ਆ। ਉਹ ਫਿਰ ਜਨਰਲ ਡੈਲੀਗੇਟ ਸੈਸ਼ਨ ਹੁੰਦਾ ਤੇ ਉਹਦੇ ਵਿੱਚ ਪ੍ਰਧਾਨ ਦੀ ਤੇ ਅਹੁਦੇਦਾਰਾਂ ਦੀ ਚੋਣ। ਸੋ ਮੈਂ ਪਹਿਲਾਂ ਤੇ ਪੰਜਾਬ ਵਾਸੀਆਂ ਦਾ ਧੰਨਵਾਦ ਕਰਦਾ, ਦੂਜੇ ਸੂਬੇ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ 27.5 ਲੱਖ ਤੋਂ ਵੀ ਵੱਧ ਜਿਹੜੀ ਹੈ ਉਹ ਭਰਤੀ ਹੋਣੀ, ਇਹ ਜਿੰਨੀ ਦੇਰ ਤੱਕ ਵਰਕਰ ਤੇ ਲੀਡਰ ਸਾਰੇ ਰਲ ਕੇ ਮਿਹਨਤ ਨਾ ਕਰਨ, ਉਨੀ ਦੇਰ ਤੱਕ ਨਹੀਂ ਹੋ ਸਕਦੀ। ਔਰ ਬੜੇ ਅਮਨ ਅਮਾਨ ਨਾਲ ਤੇ ਰਿਕਾਰਡ ਤੋੜ ਟਾਈਮ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ। ਔਰ ਉਸ ਤੋਂ ਬਾਅਦ ਸਾਰੇ ਅਬਜ਼ਰਵਰ ਸਾਹਿਬਾਨਾਂ ਦਾ, ਸਾਰੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਕਿ ਬੜੇ ਸਿਸਟਮੈਟਿਕ ਤਰੀਕੇ ਦੇ ਨਾਲ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟ ਉਹਨਾਂ ਨੇ ਜਿਹੜੇ ਚੁਣ ਕੇ ਭੇਜੇ ਆ। ਤੇ ਅੱਜ ਗੁਰੂ ਰਾਮਦਾਸ ਜੀ ਮਹਾਰਾਜ ਦੀ ਬਖਸ਼ਿਸ਼ ਦੇ ਸਦਕਾ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ, ਕਿਉਂਕਿ ਅਕਾਲੀ ਦਲ ਦਾ ਜਨਮ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ 1920 ਦੇ ਵਿੱਚ, ਤੇ ਇੱਕ ਰਵਾਇਤ ਪੁਰਾਣੀ ਹਮੇਸ਼ਾ ਰਹੀ ਹੈ ਕਿ ਡੈਲੀਗੇਟ ਸੈਸ਼ਨ ਜਿਹੜਾ ਪਹਿਲਾਂ ਇੱਥੇ ਹੁੰਦਾ। ਇੱਕ ਇਮੋਸ਼ਨਲ ਅਟੈਚਮੈਂਟ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ, ਸ਼ਹਾਦਤਾਂ ਦੇ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਸੀ, ਤੇ ਫਿਰ ਉਹਦੀ ਵਾੜ ਦੇ ਤੌਰ ਦੇ ਉੱਤੇ ਕਿ ਅੱਗੋਂ ਹੋਰ ਪੰਥਕ ਮਸਲੇ ਉੱਠਣਗੇ, ਇੱਕ ਰਾਜਨੀਤਿਕ ਜਥੇਬੰਦੀ ਬਣਾਈ ਸੀ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ। ਸੋ ਇਹ ਪੁਰਾਣੀ ਇੱਕ ਭਾਵੁਕ ਸਾਂਝ ਹੈ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਇਹ ਪ੍ਰਬੰਧਕੀ ਬਲਾਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਐਸਜੀਪੀਸੀ ਦਾ ਹੈੱਡਕੁਆਟਰ ਹੈ। ਸੋ ਸ਼ੁਰੂ ਤੋਂ ਹੀ ਜਿਹੜੀ ਚੋਣ ਹੈ ਉਹ ਪਹਿਲਾਂ ਇੱਥੇ ਹੁੰਦੀ ਰਹੀ ਹੈ।
ਪਰ ਬਾਗੀ ਧੜੇ ਵੱਲੋਂ ਇਤਰਾਜ਼, ਕਮੇਟੀ ਮੈਂਬਰਾਂ ਨੇ ਇੱਥੇ ਪਹੁੰਚ ਕੇ ਇੱਕ ਮੰਗ ਪੱਤਰ ਵੀ ਦਿੱਤਾ ਕਿ ਨਾ ਹੋਣ ਦਿੱਤਾ ਜਾਵੇ।
ਦੇਖੋ, ਉਹਨਾਂ ਨੇ ਤੇ ਬਹੁਤ ਕੁਝ ਕੀਤਾ, ਉਹ ਤੇ ਅੱਜ ਖੁਲਾਸਾ ਹਾਊਸ ਦੇ ਵਿੱਚ ਵੀ ਕਰਾਂਗੇ।
ਉਹਨਾਂ ਨੇ ਤੇ ਬੀਜੇਪੀ ਨਾਲ ਤਾਂ ਰਲੇ ਰਲੇ ਸੀ, ਆਰਐਸਐਸ ਨਾਲ ਤਾਂ ਰਲੇ ਰਲੇ ਸੀ, ਉਹ ਤਾਂ ਕਾਂਗਰਸ ਦੇ ਵੀ ਘਰ ਜਾ ਵੜੇ। ਸ਼੍ਰੋਮਣੀ ਅਕਾਲੀ ਦਲ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਦੀ ਮਦਦ ਵੀ ਲੈ ਗਏ। ਰੰਧਾਵਾ ਸਾਹਿਬ ਦੀ ਚਿੱਠੀ ਹੈ, ਅੱਜ ਜਾਣ ਲੱਗਿਆ ਕਹੋਗੇ ਤੇ ਮੈਂ ਪੜ੍ਹ ਦਿਆਂਗਾ। ਰੰਧਾਵਾ ਸਾਹਿਬ ਵਿਸਲ ਬਲੋਅਰ ਬਣੇ ਫਿਰਦੇ ਆ ਕਿ ਕਿਸੇ ਤਰੀਕੇ ਦੇਖੋ ਜੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾਣਾ, ਇਹਨੂੰ ਰੋਕੋ। ਤੇ ਕਹਿੰਦੇ ਮੇਰਾ ਨਾਮ ਗੁਪਤ ਰੱਖਿਓ। ਚਿੱਠੀ ਲਿਖਦੇ ਪਏ ਆ। ਅੱਜ ਤੱਕ ਮੇਰੇ ਖਿਆਲ ਦੇਸ਼ ਦੇ ਵਿੱਚ ਇਦਾਂ ਦੀ ਕਦੀ ਉਦਾਹਰਣ ਨਹੀਂ ਹੋਣੀ ਕਿ ਕਿਸੇ ਦੂਜੀ ਪਾਰਟੀ ਦੀ ਆਪਣਾ ਇੰਟਰਨਲ ਜਿਹੜੀ ਹੈਗੀ ਆ ਚੋਣ ਚੱਲ ਰਹੀ ਹੋਵੇ ਤੇ ਦੂਜੀਆਂ ਪਾਰਟੀਆਂ ਉਹਦੇ ਉੱਤੇ ਚਿੱਠੀਆਂ ਲਿਖਣ ਇਲੈਕਸ਼ਨ ਕਮਿਸ਼ਨ 'ਚ ਵੀ ਰੋਕੋ ਰੋਕੋ ਰੋਕੋ, ਵੀ ਇਸ ਪਾਰਟੀ ਦਾ ਪ੍ਰਧਾਨ ਫਿਰ ਬਣ ਚੱਲਿਆ। ਇਹ ਅੱਜ ਤੱਕ ਨਹੀਂ ਹੋਣੀ। ਤੁਸੀਂ ਮੇਰੇ ਖਿਆਲ ਉਦਾਹਰਨਾਂ ਲੱਭ ਕੇ ਦੇਖੋ, ਕਿਤੇ ਨਹੀਂ ਹੋਣੀ। ਕਿਉਂਕਿ ਸਾਨੂੰ ਵੀ ਜਦੋਂ ਕੋਈ ਦੂਜੀ ਪਾਰਟੀ ਦੇ ਬਾਰੇ ਚ, ਲੀਡਰਸ਼ਿਪ ਦੇ ਬਾਰੇ ਚ ਗੱਲ ਕਰਦਾ, ਅਸੀਂ ਕਹਿੰਦੇ ਉਹਨਾਂ ਦਾ ਅੰਦਰੂਨੀ ਮਸਲਾ, ਉਹ ਸਾਰੀਆਂ ਪਾਰਟੀਆਂ ਹੀ ਕਹਿੰਦੀਆਂ। ਤੇ ਇੱਥੇ ਸਾਡੇ ਭਰਾ ਜਿਹੜੇ ਬਾਗੀ ਹੋਏ ਸੀ, ਕਹਿੰਦੇ ਸੀ ਅਸੀਂ ਸੁਪਰ ਪੰਥਕ ਆ, ਕੋਈ ਪੰਜ ਮੈਂਬਰੀ ਕਮੇਟੀ ਦਾ ਦਾਅਵਾ ਕਰਦਾ ਸੀ। ਪਹਿਲਾਂ ਗਏ ਭਗਵੰਤ ਮਾਨ ਕੋਲੇ ਤੇ ਉੱਥੇ ਹਾਊਸ 'ਚ ਜਾ ਕੇ ਕਹਿੰਦੇ ਜੀ ਅਕਾਲ ਤਖਤ ਦੀ ਵਿਧੀ ਵਿਧਾਨ ਬਣਾ ਦਿਓ। ਪਹਿਲਾਂ ਤਾਂ ਜਿਨ੍ਹਾਂ ਨੂੰ ਇੰਨਾ ਨਹੀਂ ਪਤਾ ਵੀ ਅਕਾਲ ਤਖਤ ਦਾ ਘੇਰਾ ਕੀ ਹੈ, ਅਕਾਲ ਤਖਤ ਦੀ ਅਹਿਮੀਅਤ ਕੀ ਹੈ, ਉੱਥੇ ਅਯਾਲੀ ਸਾਹਿਬ ਹਾਊਸ ਦੇ ਵਿੱਚ ਉੱਠ ਕੇ ਸਿਫਾਰਸ਼ਾਂ ਕਰਦੇ ਰਹੇ ਕਿ ਕਿਸੇ ਤਰੀਕੇ ਸਾਡਾ ਵਿਧੀ ਵਿਧਾਨ ਬਣਾ ਦਿਓ। ਤੇ ਜੇ ਉੱਥੋਂ ਕੰਮ ਚੱਲਿਆ ਸੀ ਤੇ ਆਹ ਜਿਹੜਾ ਹੁਣ ਇਹਨਾਂ ਨੇ ਕੰਮ ਕੀਤਾ ਕਾਂਗਰਸ ਦੇ ਘਰ ਜਾਣ ਵਾਲਾ, ਤੁਸੀਂ ਸੋਨੀਆ ਗਾਂਧੀ ਦੇ, ਰਾਹੁਲ ਗਾਂਧੀ ਦੇ ਤੇ ਖੜਗੇ ਸਾਹਿਬ ਦੇ ਦਰਬਾਰ 'ਚ ਜਾ ਵੜੇ ਵੀ ਦੇਖੋ ਜੀ ਅਕਾਲੀ ਦਲ ਫੇਰ ਤਗੜਾ ਹੋ ਚੱਲਿਆ ਤੇ ਇਹ ਕਾਂਗਰਸ ਸਭ ਤੋਂ ਵੱਡੀ ਦੁਸ਼ਮਣ ਹੈ, ਤੁਸੀਂ ਮਦਦ ਕਰੋ। ਆਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਨਾ ਵੀ ਅਸੀਂ ਵੀ ਇਸ ਲੈਵਲ ਤੱਕ ਵੀ ਚਲੇ ਜਾਣਗੇ। ਪਰ ਚਲੋ ਗੁਰੂ ਮਹਾਰਾਜ ਸਾਡੇ ਨਾਲ ਹੈ। ਇੱਥੇ ਵੱਡੇ ਵੱਡੇ ਹਮਲੇ ਹੋਏ ਤੇ ਗੁਰੂ ਮਹਾਰਾਜ ਨੇ ਬਚਾਤਾ। ਇਸ ਕਰਕੇ ਲੇਕਿਨ ਦੁੱਖ ਜ਼ਰੂਰ ਹੈ, ਕਿਤੇ ਚਲੇ ਜਾਂਦੇ, ਕਾਂਗਰਸ ਦੇ ਘਰ ਇਹਨਾਂ ਨੂੰ, ਸਾਡੇ ਬਾਗੀ ਵੀਰਾਂ ਨੂੰ ਨਹੀਂ ਸੀ ਜਾਣਾ ਚਾਹੀਦਾ। ਇਹ ਮੈਂ ਸਮਝਦਾ ਇਹ ਦੁੱਖ ਜ਼ਿਆਦਾ ਲੱਗਿਆ ਬਾਕੀ ਚੀਜ਼ਾਂ ਨਾਲੋਂ, ਇਹ ਕੰਮ ਇਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ।
ਬਾਕੀ ਜਿਹੜੇ
ਉਹ ਲੱਗਿਆ ਹੀ ਸਾਰਾ ਸਿਆਪਾ ਹੀ ਇੱਥੋਂ ਸ਼ੁਰੂ ਹੋਇਆ ਸੀ ਵੀ ਇਹ ਜਿਹੜਾ ਵਾਰ-ਵਾਰ ਇਹ ਟੀਮਾਂ ਬਣੀਆਂ ਸੀ, ਇੱਕ ਟੀਮ ਧੱਕ ਕੇ ਸਾਨੂੰ ਭੇਜਦੀ ਸੀ ਵੀ ਅਕਾਲ ਤਖਤ ਵਾਲੇ ਪਾਸੇ ਚਲੋ ਜੀ, ਅਕਾਲ ਤਖਤ ਵਾਲੇ ਪਾਸੇ ਚਲੋ। ਦੂਜਾ ਇੱਕ ਦਿੱਲੀ ਬਹਾਇਆ ਸੀ ਇਹਨਾਂ ਬੀਜੇਪੀ ਦੇ ਕੋਲ ਵੀ ਜਦੋਂ ਇਹ ਜਾਣਗੇ ਤੁਹਾਨੂੰ ਅਸੀਂ ਫਟਾਫਟ ਚਿੱਠੀ ਲਿਖਾਂਗੇ ਤੇ ਇਹਨਾਂ ਦੀ ਮਾਨਤਾ ਰੱਦ ਕਰਾ ਦਿਓ। ਤੀਜਾ ਇੱਕ ਹੁਣ ਪਤਾ ਲੱਗਿਆ ਵੀ ਸੋਨੀਆ ਗਾਂਧੀ ਦੇ ਘਰ ਵੀ ਬੈਠਾ ਸੀ, ਉਹ ਚਿੱਠੀਆਂ ਉੱਥੋਂ ਲਿਖਦਾ ਪਿਆ ਸੀ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਨੂੰ ਘੇਰੋ। ਤੇ ਜਿਹੜੀ ਮੈਂ ਗੱਲ ਕਰਦਾ ਹੁੰਦਾ ਸੀ ਉਦੋਂ ਕਹਿੰਦੇ ਸੀ ਲੈ ਅਕਾਲ ਤਖਤ ਤੋਂ ਡਰਦੇ ਆ। ਡਰਦੇ ਨਹੀਂ, ਤੁਹਾਡੀ ਨੀਅਤ ਤੋਂ ਡਰਦੇ ਸੀ। ਸਾਨੂੰ ਪਤਾ ਹੈ ਵੀ ਇਹ ਲੀਗਲ ਗੱਲਾਂ ਹੁੰਦੀਆਂ, ਇਸੇ ਕਰਕੇ ਅਸੀਂ ਜਥੇਦਾਰ ਜੀ ਨੂੰ ਸਾਰਾ ਕੁਝ ਲਿਖ ਕੇ ਦੇ ਕੇ ਆਏ ਸੀ ਵੀ ਇਹ ਚੀਜ਼ ਜਿਹੜੀ ਹੈ ਇਹ ਸਾਡੇ ਨਾਲ ਦੁਸ਼ਮਣੀ ਕੱਢਣੀ ਚਾਹੁੰਦੇ ਆ ਤੇ ਐਡੀ ਪੁਰਾਣੀ ਪਾਰਟੀ, ਖੇਤਰੀ ਪਾਰਟੀ ਖਤਮ ਹੋ ਜਾਏਗੀ ਤੇ ਇਸ ਕਰਕੇ ਅਸੀਂ ਹਰ ਹੁਕਮ ਤੁਹਾਡਾ ਮੰਨਿਆ। ਤੇ ਇਹ ਜਿਹੜੀ ਚੋਣ ਹੈ ਨਾ, ਇਹ ਪਾਰਟੀ ਨੇ ਕਰਨੀ ਹੁੰਦੀ, ਵਰਕਿੰਗ ਕਮੇਟੀ ਨੇ ਕਰਨੀ ਹੁੰਦੀ। ਹੁਣ ਤਾਂ ਜਿਹੜੀ ਉਦੋਂ ਕਹਿੰਦੇ ਸੀ ਵੀ, ਮੈਨੂੰ ਕਹਿੰਦੇ ਸੀ ਵੀ ਡਾਕਟਰ ਚੀਮਾ ਝੂਠ ਬੋਲਦਾ, ਤੇ ਹੁਣ ਦੱਸੋ ਕੌਣ ਝੂਠ ਬੋਲਦਾ? ਹੁਣ ਤਾਂ ਕੋਈ ਪਰਦਾ ਰਹਿ ਨਹੀਂ ਗਿਆ, ਸਾਰਾ ਕੁਝ ਖੁੱਲ ਗਿਆ।
ਹੁਣ ਰੰਧਾਵਾ ਸਾਹਿਬ ਵਾਲੀ ਚਿੱਠੀ ਮੈਂ ਤੁਹਾਨੂੰ ਜਾਣ ਲੱਗਾ ਦੇ ਕੇ ਜਾਊਂ, ਜਿਹਦੇ ਚ ਉਹਨਾਂ ਲਿਖਿਆ ਵੀ ਮੇਰਾ ਗੁਪਤ ਰੱਖਿਆ ਜਾਵੇ। ਰੰਧਾਵਾ ਸਾਹਿਬ ਐਡੇ ਵੱਡੇ ਲੀਡਰ ਆ, ਚਿੱਠੀ ਲਿਖ ਕੇ ਕਮਾਦ ਚ ਲੁਕਦੇ ਫਿਰਦੇ। ਦੱਸੋ, ਇਹ ਮੱਝ ਵਾਲਿਆਂ ਦਾ ਤਾਂ ਵੈਸੇ ਤੁਸੀਂ ਸਾਰੇ ਸਿਆਣੇ ਹੋ, ਆਪਣਾ ਤਾਂ ਰਿਵਾਜ ਨਹੀਂ ਹੈਗਾ ਇੱਥੇ। ਜੇ ਲਿਖੀ ਹੈ ਤੇ ਸ਼ਰੇਆਮ ਕਹੋ ਲਿਖੀ ਹੈ। ਉਹਨੂੰ ਲਿਖਦੇ ਪਏ ਵੀ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਜਿਹੜੀ ਵਿਸਲ ਬਲੋਅਰ ਨੂੰ ਦਿੱਤੀ ਜਾਂਦੀ ਹੈ। ਇਹ ਨਵਾਂ ਕੰਮ ਸ਼ੁਰੂ ਹੋ ਗਿਆ। ਇਸ ਕਰਕੇ ਚਲੋ ਹੁਣ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ, ਅੱਜ ਇੱਥੇ ਡੈਲੀਗੇਟ ਸੈਸ਼ਨ ਹੋਏਗਾ ਤੇ ਜਿਹੜੀ ਆ ਪ੍ਰਧਾਨ ਤੇ ਬਾਕੀ ਜਿਹੜੀ ਆ ਚੋਣ ਸਾਰੀ ਹੋਏਗੀ ਤੇ ਸ਼੍ਰੋਮਣੀ ਅਕਾਲੀ ਦਲ ਫੇਰ ਸ਼ਕਤੀਸ਼ਾਲੀ ਹੋ ਕੇ, ਤਗੜਾ ਹੋ ਕੇ, ਅੱਜ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਤੇ ਫੇਰ ਪੰਜਾਬ ਦੀ, ਦੇਸ਼ ਦੀ ਉਸੇ ਤਰੀਕੇ ਡਟ ਕੇ ਸੇਵਾ
ਚਾਹੇ ਜਿੰਨੀ ਮਰਜ਼ੀ ਕੋਸ਼ਿਸ਼।